ਪੰਜਾਬ ਦੇ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਨੇ ਸ੍ਰੀ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਵਸ ਮੌਕੇ ਵੱਖ-ਵੱਖ ਥਾਈਂ ਹਾਜ਼ਰੀ ਲਵਾਈ। ਉਹਨਾਂ ਕਿਹਾ ਕਿ ਗੁਰੂ ਰਵਿਦਾਸ ਜੀ ਵੱਲੋਂ ਦਿੱਤਾ ਸੰਦੇਸ਼ ਆਉਣ ਵਾਲੇ ਸਮੇਂ ਵਿੱਚ ਮਨੁੱਖਤਾ ਦੀ ਸੇਵਾ ਲਈ ਪ੍ਰੇਰਦਾ ਰਹੇਗਾ। ਪੰਜਾਬ ਦੇ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਨੇ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ Khanna ਹਲਕੇ 'ਚ ਵੱਖ-ਵੱਖ ਧਾਰਮਿਕ ਥਾਵਾਂ ਉੱਤੇ ਹਾਜ਼ਰੀ ਭਰੀ ਅਤੇ ਗੁਰੂ ਘਰਾਂ ਵਿੱਚ ਨਤਮਸਤਕ ਹੋਏ। ਸਰਦਾਰ ਸੌਂਦ ਨੇ ਰਵਿਦਾਸ ਮੰਦਰ,
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਤੋਂ ਤੇਜਿੰਦਰ ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਪੰਜਾਬ ਦੇ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਨੇ ਸ੍ਰੀ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਵਸ ਮੌਕੇ ਵੱਖ-ਵੱਖ ਥਾਈਂ ਹਾਜ਼ਰੀ ਲਵਾਈ। ਉਹਨਾਂ ਕਿਹਾ ਕਿ ਗੁਰੂ ਰਵਿਦਾਸ ਜੀ ਵੱਲੋਂ ਦਿੱਤਾ ਸੰਦੇਸ਼ ਆਉਣ ਵਾਲੇ ਸਮੇਂ ਵਿੱਚ ਮਨੁੱਖਤਾ ਦੀ ਸੇਵਾ ਲਈ ਪ੍ਰੇਰਦਾ ਰਹੇਗਾ। ਪੰਜਾਬ ਦੇ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਨੇ ਗੁਰੂ ਰਵਿਦਾਸ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ Khanna ਹਲਕੇ 'ਚ ਵੱਖ-ਵੱਖ ਧਾਰਮਿਕ ਥਾਵਾਂ ਉੱਤੇ ਹਾਜ਼ਰੀ ਭਰੀ ਅਤੇ ਗੁਰੂ ਘਰਾਂ ਵਿੱਚ ਨਤਮਸਤਕ ਹੋਏ। ਸਰਦਾਰ ਸੌਂਦ ਨੇ ਰਵਿਦਾਸ ਮੰਦਰ ਅੰਬੇਡਕਰ ਨਗਰ, ਰਵਿਦਾਸ ਮੰਦਰ ਰਾਮਨਗਰ, ਰਵਿਦਾਸ ਮੰਦਰ ਮਾਤਾ ਰਾਣੀ ਮੁਹੱਲਾ, ਰਵਿਦਾਸ ਮੰਦਰ ਮਾਜਰੀ, ਰਵਿਦਾਸ ਮੰਦਰ ਪਿੰਡ ਗੋਹ, ਰਵਿਦਾਸ ਮੰਦਰ ਪਿੰਡ ਰਸੂਲੜਾ, ਰਵਿਦਾਸ ਮੰਦਰ ਪਿੰਡ ਇਕਲੋਹਾ, ਰਵਿਦਾਸ ਮੰਦਰ ਪਿੰਡ ਇਸੜੂ, ਰਵਿਦਾਸ ਮੰਦਰ ਪਿੰਡ ਨਾਰਾਇਣਗੜ੍ਹ ਅਤੇ ਰਵਿਦਾਸ ਮੰਦਰ ਪਿੰਡ ਰੋਹਣੋ ਕਲਾਂ ਵਿਖੇ ਆਪਣੀ ਹਾਜ਼ਰੀ ਲਵਾਈ ਅਤੇ ਗੁਰੂ ਘਰਾਂ ਵਿੱਚ ਨਤਮਸਤਕ ਹੋਏ। ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਨੇ ਕਿਹਾ ਕਿ ਸ੍ਰੀ ਗੁਰੂ ਰਵਿਦਾਸ ਜੀ ਵੱਲੋਂ ਪਿਆਰ, ਹਮਦਰਦੀ ਅਤੇ ਬਰਾਬਰੀ ਦਾ ਦਿੱਤਾ ਸੰਦੇਸ਼ ਸਾਨੂੰ ਆਉਣ ਵਾਲੇ ਸਮੇਂ ਵਿੱਚ ਵੀ ਮਨੁੱਖਤਾ ਦੀ ਸੇਵਾ ਲਈ ਪ੍ਰੇਰਿਤ ਕਰਦਾ ਰਹੇਗਾ। ਉਹਨਾਂ ਕਿਹਾ ਕਿ ਭਗਤ ਰਵਿਦਾਸ ਜੀ ਦੀ ਜ਼ਿੰਦਗੀ ਅਤੇ ਸਿੱਖਿਆਵਾਂ ਸਾਨੂੰ ਹਮੇਸ਼ਾ ਅਜਿਹਾ ਸਮਾਜ ਸਿਰਜਣ ਲਈ ਪ੍ਰੇਰਿਤ ਕਰਦੀਆਂ ਰਹਿਣਗੀਆਂ, ਜੋ ਕਿ ਜਾਤ ਪਾਤ ਰਹਿਤ ਹੋਵੇ ਅਤੇ ਜਿੱਥੇ ਸਭ ਨੂੰ ਬਣਦਾ ਮਾਨ ਸਨਮਾਨ ਮਿਲੇ। ਅਜਿਹਾ ਸਮਾਜ ਧਰਮ, ਜਾਤੀ ਅਤੇ ਲਿੰਗ ਭੇਦਭਾਵ ਤੋਂ ਉੱਪਰ ਹੈ।
ਇਹ ਸਰਕਾਰ ਦੇ, ਮੌਜੂਦਾ ਸਰਕਾਰ ਦੇ ਕੈਬਨਿਟ ਮਿਨਿਸਟਰ ਸਰਦਾਰ ਤਰੁਨਪ੍ਰੀਤ ਜੀ ਸੌਂਦ, ਜਿਨ੍ਹਾਂ ਦੇ ਬਹੁਤ ਹੀ ਰੁਝੇਵੇਂ ਨੇ, ਰੁਝੇਵਿਆਂ ਦੇ ਕਾਰਨ, ਕਿਉਂਕਿ ਸ਼ਾਮ ਨੂੰ ਉਹਨਾਂ ਦੀ ਮੀਟਿੰਗ ਵੀ ਹੈ।
ਸ਼੍ਰੋਮਣੀ ਭਗਤ ਸਤਿਗੁਰੂ ਰਵਿਦਾਸ ਮਹਾਰਾਜ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਦੇ।
ਨਾਲ ਆਏ ਕੇ ਸਨਮਾਨਿਤ ਕੀਤਾ ਜਾ ਰਿਹਾ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਕਮੇਟੀ ਵੱਲੋਂ ਕੀਤਾ ਜਾ ਰਿਹਾ ਜੀ। ਐਮ- ਮੱਖਣ ਸਿੰਘ ਜੀ ਜੋ ਮੰਤਰੀ ਸਾਹਿਬਾਨ ਦੇ ਨਾਲ ਆਏ ਹਨ, ਉਹਨਾਂ ਦਾ ਵੀ ਐਮਸੀ ਸਾਹਿਬ ਕਮੇਟੀ ਵੱਲੋਂ ਕੀਤਾ ਜਾ ਰਿਹਾ ਜੀ। ਸੋ ਹੁਣ ਲਈ ਸਟੇਜ ਤੇ ਆ ਕੇ ਆਪ ਜੀ ਨੂੰ ਤਾਂ
ਛੇ ਸੌ ਅੜਤਾਲੀ ਸਾਲ ਪਹਿਲਾਂ ਕਾਸ਼ੀ ਦੇ ਵਿੱਚ, ਬਨਾਰਸ ਦੇ ਵਿੱਚ ਜਨਮ ਹੋਇਆ ਮਹਾਰਾਜ ਦਾ ਔਰ ਉਸ ਪ੍ਰਕਾਸ਼ ਹੋਇਆ। ਮਹਾਰਾਜ ਨੇ ਉਸ ਟਾਈਮ ਦੇ ਵਿੱਚ ਉੱਠ ਕੇ ਇਸ ਬਲਦੇ ਸੰਸਾਰ ਨੂੰ ਕ੍ਰਾਂਤੀਕਾਰੀ ਜਿਹੜਾ ਸੀ ਉਹ ਉੱਠ ਕੇ ਨਾਅਰਾ ਦਿੱਤਾ। ਸੋ ਧਰਮਸ਼ਾਲਾ ਦੀ ਜੋ ਰਿਪੇਅਰ ਹੋਣੀ ਹੈ, ਉਹਦੇ ਨਿਮਿਤ ਮੈਂ ਅੱਜ ਤੁਹਾਡੇ ਇਸ ਨਗਰ ਨੂੰ ਆਪਣੇ ਇਖਤਿਆਰੀ ਕੋਟੇ ਚੋਂ ਦੋ ਲੱਖ ਰੁਪਏ ਦੀ ਗ੍ਰਾਂਟ ਅੱਜ ਅਨਾਉਂਸ ਕਰਕੇ ਜਾਂਦਾ। ਤੁਸੀਂ ਮੈਨੂੰ ਆਓ ਆਓ ਜੀ। ਆਓ ਇੱਕ ਗਿੱਲ ਸਾਹਿਬ।
ਵੇਖਾਂ ਹਰ ਦਿਨ ਹਰ ਨੇਤਰ ਅੰਧ ਜਿਤ ਸੁਣੀ ਬਜਾਇਆ ਜੋ ਸਾਚਾ ਸੋਹਿਲਾ ਸੱਚੇ ਘਰ ਗਾਵੋ ਗਾਵੋ ਕਹੈ ਨਾਨਕ ਸੱਚ ਸਗਲ ਮਨੋ।
ਜੋ ਬੋਲੇ ਨਿਰਭੈ
ਕਰਤਾ ਧਰਤਾ ਇਹੀ ਹੈ, ਇਹਦੀ ਸ਼ੁਰੂ ਤੋਂ ਸੇਵਾ ਕੀਤੀ।
ਆਓ ਐਮਸੀ ਸਾਹਿਬ ਅੱਗੇ ਆ ਜਾਓ।
ਹਾਂਜੀ ਹਾਂਜੀ ਜੀ ਦਾ ਸਾਡੇ ਤਿੰਨ ਚਾਰ ਬੋਲੋ ਸਾਹਿਬ ਬਾਈ।
ਆ ਹੋ ਗਿਆ।
ਇਹ ਪਿਆਰ।